ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਆ ਜੀ ਮੇਰੇ ਚੈਨਲ RIAR FOOD ਦੇ ਉੱਤੇ, ਯੂਟਿਊਬ ਤੇ। ਇਹ ਦੇਖੋ ਜੀ, ਆਪਾਂ ਅੱਜ ਅੰਬਾਂ ਦੀ ਖੱਟੀ ਮਿੱਠੀ ਚਟਨੀ ਬਣਾਉਂਦੇ ਆ। ਇਹ ਚਟਨੀ ਆਪਾਂ ਇਹੋ ਜਿਹੀ ਬਣਾਵਾਂਗੇ ਕਿ ਨਾ ਸਾਲ ਭਰ ਖਰਾਬ ਨਹੀਂ ਹੋਏਗੀ, ਜਿਵੇਂ ਮਰਜ਼ੀ ਰੱਖੀ ਜਾਵੇ, ਭਾਵੇਂ ਜ਼ਿਆਦਾ ਬਣਾ ਲਓ, ਭਾਵੇਂ ਜਿੰਨੀ ਮਰਜ਼ੀ ਬਣਾ ਲਓ, ਕਦੀ ਖਰਾਬ ਨਹੀਂ ਹੋਏਗੀ। ਇਹ ਜੈਮ ਬਣੇਗਾ, ਇੱਕ ਬਹੁਤ ਵਧੀਆ ਜੈਮ ਵਾਂਗਰ ਬਣੇਗੀ ਤੇ ਬਹੁਤ ਹੀ ਵਧੀਆ ਚੀਜ਼ ਬਣੇਗੀ। ਤੇ ਇਹਦੇ ਵਾਸਤੇ ਮੈਂ ਨਾ ਅੱਧਾ ਕਿਲੋ ਅੰਬ ਲਏ ਨੇ, ਕਿਉਂਕਿ ਮੈਂ ਥੋੜ੍ਹੀ ਬਣਾਣੀ ਆ, ਤੁਸੀਂ ਜਿੰਨੀ ਮਰਜ਼ੀ ਵੀ ਬਣਾ ਸਕਦੇ ਹੋ। ਮੈਂ ਮੇਜਰਮੈਂਟ ਦੱਸ ਦੂੰਗੀ ਤੁਹਾਨੂੰ ਕਿੰਨੀਆਂ ਕਿੰਨੀਆਂ ਚੀਜ਼ਾਂ ਪੈਣੀਆਂ ਨੇ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਮਰਜ਼ੀ ਬਣਾ ਸਕਦੇ ਹੋ। ਇਹ ਦੇਖੋ, ਅੰਬ ਮੈਂ ਲਏ ਸੀ, ਧੋ ਬਣਾ ਕੇ ਇਹਨਾਂ ਨੂੰ ਸਾਫ਼ ਕਰ ਲਿਆ ਪੂਰੀ ਤਰ੍ਹਾਂ। ਇਹ ਚਾਰ ਅੰਬ ਨੇ, ਬੜੇ ਬੜੇ ਮੋਟੇ ਨੇ ਇਹ। ਤੇ ਹੁਣ ਇਹ ਮਾੜੇ ਮਾੜੇ ਉੱਦਾਂ ਲੱਗਣ ਡਏ ਆ ਕਿ ਪੱਕਣ ਡਏ ਸੀ, ਪਰ ਜ਼ਿਆਦਾ ਨਹੀਂ ਪੱਕੇ, ਕੱਚੇ ਹੀ ਆ ਹਲੇ, ਫਿਲਹਾਲ ਕੱਚੇ ਹੀ ਆ ਇਹ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਕਾਟਨ ਦੇ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੀ ਚਾਰਾਂ ਅੰਬਾਂ ਨੂੰ ਹੀ। ਹੁਣ ਮੈਂ ਇੱਕ ਪਲੇਟ ਲਈ ਆ, ਉਹਨਾਂ ਨੂੰ ਵੀ ਮੈਂ ਨਾ ਕਾਟਨ ਦਾ ਕੱਪੜਾ ਮਾਰ ਲਿਆ ਪਲੇਟ ਦੇ ਵਿੱਚ ਵੀ। ਹੁਣ ਚਾਰੇ ਅੰਬ ਮੈਂ ਬਿਲਕੁਲ ਸਾਫ਼ ਕਰ ਲਏ ਨੇ, ਪਾਣੀ ਲੱਗਾ ਨਹੀਂ ਰਹਿਣ ਦਿੱਤਾ ਬਿਲਕੁਲ ਵੀ। ਤੇ ਹੁਣ ਮੈਂ ਇਹਨਾਂ ਨੂੰ ਨਾ ਛਿੱਲਾਂਗੀ, ਇਹਨਾਂ ਦੀਆਂ ਛਿੱਲਾਂ ਜਿਹੜੀਆਂ ਨੇ ਅੰਬਾਂ ਦੀਆਂ ਮੈਂ ਲਾਹ ਦੇਵਾਂਗੀ। ਐਦਾਂ ਹੀ ਮੈਂ ਸਾਰੇ ਅੰਬ ਜਿਹੜੇ ਆ ਛਿੱਲ ਕੇ ਤਿਆਰ ਕਰੂੰਗੀ ਬੜੀ ਸੋਹਣੀ ਤਰ੍ਹਾਂ, ਤੇ ਫਿਰ ਮੈਂ ਤੁਹਾਨੂੰ ਵਿਖਾਉਣੀ ਆ ਚਟਨੀ। ਅੱਜ ਚਟਨੀ ਬਹੁਤ ਵਧੀਆ ਬਣਾਵਾਂਗੇ ਅਸੀਂ। ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਜੀ ਇਹ ਚਟਨੀ। ਬ੍ਰੈਡਾਂ ਤੇ ਲਾ ਕੇ ਦੇ ਦਿਓ, ਪਰੌਂਠੀ ਤੇ ਲਾ ਕੇ ਦੇ ਦਿਓ। ਇਹ ਇੱਕ ਬਹੁਤ ਵਧੀਆ, ਜਿੱਦਾਂ ਆਪਾਂ ਅਚਾਰ ਪਾ ਕੇ ਰੱਖਦੇ ਆ ਨਾ ਸਾਲ ਵਾਸਤੇ, ਇਸੇ ਤਰ੍ਹਾਂ ਆਪਾਂ ਇੱਕ ਬਿਆਮ ਭਰ ਕੇ ਵੀ ਬਣਾ ਸਕਦੇ ਆ ਤੇ ਜਿੰਨਾ ਚਿਰ ਮਰਜ਼ੀ ਆਪਾਂ ਰੱਖ ਸਕਦੇ ਆ ਉਹਨੂੰ। ਤੇ ਐਦਾਂ ਹੀ ਆਪਾਂ ਇਹਨੂੰ ਨਾ ਛਿੱਲ ਲੈਣਾ ਅੰਬਾਂ ਨੂੰ ਤੇ ਸਾਫ਼ ਕਰ ਲੈਣਾ ਏ। ਇਹ ਚਾਰੇ ਅੰਬ ਜਿਹੜੇ ਆ, ਜਦੋਂ ਸਾਫ਼ ਸਾਡੇ ਕੋਲ ਪੂਰੀ ਤਰ੍ਹਾਂ ਛਿੱਲ ਕੇ ਸਾਫ਼ ਹੋ ਗਏ, ਤੇ ਫੇਰ ਅਸੀਂ ਜਿਹੜਾ ਆ ਇਹਨੂੰ ਮਤਲਬ ਅੱਗੇ ਤੁਹਾਨੂੰ ਦੱਸਦੀ ਆ ਵੀ ਇਹਨੂੰ ਆਪਾਂ ਕਰਨਾ ਕੀ ਏ। ਇਹ ਚਾਰੇ ਅੰਬ ਸਾਫ਼ ਹੋ ਗਏ ਨੇ, ਇਹਨਾਂ ਦੀਆਂ ਛਿੱਲਾਂ ਚਾਰਿਆਂ ਦੀਆਂ ਲੱਥ ਗਈਆਂ ਨੇ, ਚਾਰਾਂ ਦੀਆਂ ਹੀ। ਹੁਣ ਆਪਾਂ ਇਹਨੂੰ ਪਰਾਤ ਵਿੱਚ ਰੱਖ ਲੈਣ ਲੱਗੇ ਆਂ, ਦੂਜੇ ਭਾਂਡੇ ਦੇ ਵਿੱਚ ਰੱਖ ਲੈਂਦੇ ਆਂ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਸਾਰਿਆਂ ਨੂੰ। ਇਹਨਾਂ ਦੀਆਂ ਜਿਹੜੀਆਂ ਗਿੜਕਾਂ ਨੇ, ਗੁਠਲੀਆਂ ਨੇ, ਆਪਾਂ ਚੰਗੀ ਤਰ੍ਹਾਂ ਉੱਤੋਂ ਜਿਹੜਾ ਇਹਦੀ ਗਿਰੀ ਆ ਅੰਬ ਦੀ, ਉਹ ਚੰਗੀ ਤਰ੍ਹਾਂ ਆਪਾਂ ਉਤਾਰ ਲਵਾਂਗੇ। ਦੇਖੋ, ਅੰਬ ਵੇਖਣ 'ਚ ਪੱਕੇ ਲੱਗ ਰਹੇ ਸੀ, ਪਰ ਹੈ ਕੱਚੇ ਹੀ ਨੇ।
ਕੱਚੇ ਅੰਬਾਂ ਦੀ ਵੀ ਸਵਾਦ ਬਣਦੀ ਆ, ਖੱਟੀ ਮਿੱਠੀ ਬਣਦੀ ਆ, ਪੱਕੇ ਅੰਬਾਂ ਦੀ ਵੀ ਬਹੁਤ ਸਵਾਦ ਬਣਦੀ ਆ। ਮੈਂ ਹੁਣ ਇਸ ਤੋਂ ਅਗਲੀ ਵੀਡੀਓ ਜਿਹੜੀ ਪਾਉਣੀ ਹੈ ਨਾ, ਉਹ ਪੱਕੇ ਅੰਬਾਂ ਦੀ ਚਟਨੀ ਦੀ ਪਾ ਕੇ ਵਿਖਾਵਾਂਗੀ ਤੁਹਾਨੂੰ ਕਿ ਜੇ ਅੰਬ ਪਏ ਪਏ ਪੱਕ ਜਾਣ, ਫਿਰ ਆਪਾਂ ਉਹਨਾਂ ਨੂੰ ਕਿੱਦਾਂ, ਮਤਲਬ ਕਿੱਦਾਂ ਚਟਨੀ ਬਣਾ ਸਕਦੇ ਹਾਂ। ਬਹੁਤ ਵਧੀਆ ਚਟਨੀ ਬਣਦੀ ਉਹਨਾਂ ਦੀ ਵੀ। ਆਹ ਕੱਚੇ ਹੀ ਨੇ ਅਜੇ, ਇਹਨਾਂ ਨੂੰ ਅਜੇ ਕੁਛ ਨਹੀਂ ਹੋਇਆ, ਇਹ ਕੱਚੇ ਹੀ ਨੇ। ਇੱਦਾਂ ਦੇ ਅੰਬ ਬਹੁਤ ਵਧੀਆ ਤਰ੍ਹਾਂ ਚਟਨੀ ਬਣਦੀ ਇਹੋ ਜਿਹੇ ਅੰਬਾਂ ਦੀ। ਹੁਣ ਆਪਾਂ ਕੱਦੂਕਸ ਕਰ ਲੈਣਾ ਹੈ ਸਾਰੇ ਅੰਬਾਂ ਨੂੰ। ਅੰਬ ਮੋਟੇ ਬਹੁਤ ਨੇ ਤੇ ਇਹਨਾਂ ਦੀ ਗਿਰੀ ਬਹੁਤ ਹੈ। ਅੰਬ ਜਦੋਂ ਹੀ ਚਟਨੀ ਵਾਸਤੇ ਲਿਆਓ ਤੇ ਮੋਟੇ ਹੀ ਵੇਖ ਕੇ ਲਿਆਉਣੇ ਚਾਹੀਦੇ ਆ, ਕਿਉਂਕਿ ਗਿਰੀ ਹੋਏਗੀ ਤੇ ਚਟਨੀ ਬਣੇਗੀ। ਜੇ ਛਿੱਲਾਂ ਤੇ ਗਿੜਕੀ ਰਹੀ ਤੇ ਫਿਰ ਤੇ ਕੁਛ ਨਹੀਂ ਨਾ, ਫਿਰ ਇੰਨੀ ਚਟਨੀ ਬਣਨੀ ਨਹੀਂ। ਇੱਦਾਂ ਹੀ ਬਸ ਸਾਰੇ ਅੰਬ ਆਪਾਂ ਜਿਹੜੇ ਆ ਰਗੜ ਲੈਣੇ ਨੇ, ਕੱਦੂਕਸ ਕਰ ਲੈਣੇ ਨੇ। ਇਹ ਹੋ ਚੱਲੇ ਨੇ ਹੁਣ ਕੱਦੂਕਸ, ਥੋੜ੍ਹਾ ਜਿਹਾ ਟਾਈਮ ਹੋਰ ਲੱਗਣਾ ਤੇ ਕੱਦੂਕਸ ਹੋ ਚੱਲੇ ਨੇ ਅੰਬ ਤੇ ਚਟਨੀ ਬਹੁਤ ਹੀ ਵਧੀਆ ਬਣੇਗੀ, ਫਸਟ ਕਲਾਸ ਚਟਨੀ ਬਣੇਗੀ। ਹਾਜ਼ਮੇਦਾਰ ਚਟਨੀ ਬਣਦੀ ਹੈ, ਆਏ ਸਾਲ ਹੀ ਬਣਾਉਣੀ ਚਾਹੀਦੀ ਹੈ ਇਹ। ਅਚਾਰ ਤੇ ਪੈਂਦਾ ਹੀ ਪੈਂਦਾ, ਨਾਲ ਆਏ ਸਾਲ 2 ਕਿਲੋ ਜਾਂ 3 ਕਿਲੋ ਦੀ ਬਣਾ ਕੇ ਰੱਖ ਲਓ, ਸਾਰਾ ਸਾਲ ਹੀ ਨਹੀਂ ਮੁੱਕਦੀ। ਇਹ ਹੁਣ ਅੰਬ ਅਸੀਂ ਜਿਹੜੇ ਆ ਇਹ ਕੱਦੂਕਸ ਕਰ ਲਏ ਨੇ। ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਨਾ ਅੰਬਾਂ ਨੂੰ, ਕਿਉਂਕਿ ਇਹ ਫਿਰ ਕੱਦੂਕਸ ਕਰਦੇ ਆ, ਛੇਤੀ ਹੁੰਦੇ ਨਹੀਂ ਕੱਦੂਕਸ। ਥੋੜ੍ਹਾ ਜਿਹਾ ਹੱਥਾਂ ਦੇ ਵਿੱਚੋਂ ਨਾ ਗਿੜਕਾਂ ਜਿਹੜੀਆਂ ਤਿਲਕਦੀਆਂ ਬਹੁਤ ਨੇ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਇਹ। ਇਹ ਆ ਵੇਖੋ ਕਿੰਨਾ ਕੁ ਪਲਪ ਨਿਕਲ ਆਇਆ, ਜਿੰਨਾ ਕੁ ਨਿਕਲ ਆਇਆ ਉਸ ਹਿਸਾਬ ਨਾਲ ਹੀ ਅਸੀਂ ਇਹਦੇ 'ਚ ਹੁਣ ਸਮਾਨ ਪਾਵਾਂਗੇ। ਆ ਇੰਨਾ ਕੁ ਆ। ਇੱਕ ਫਰਾਈ ਪੈਨ ਧਰ ਲਿਆ ਅਸੀਂ ਗੈਸ ਦੇ ਉੱਪਰ, ਗੈਸ ਬਾਲ ਦਿੱਤਾ ਥੱਲੇ, ਤੇ ਹੁਣ ਅਸੀਂ ਚਟਨੀ ਬਣਾਉਣ ਦੀ ਤਿਆਰੀ 'ਚ ਹਾਂ। ਹੁਣ ਆਪਾਂ ਚਟਨੀ ਬਣਾਉਂਦੇ ਹਾਂ। ਇਹ ਜਿਹੜਾ ਅਸੀਂ ਅੰਬ ਦਾ ਪਲਪ ਹੈ, ਇਹ ਅਸੀਂ ਪਾ ਦਿੱਤਾ ਹੈ, ਗਿਰੀ ਸਾਰੀ ਪਾ ਤੀ ਉਹਦੇ ਵਿੱਚ ਫਰਾਈ ਪੈਨ 'ਚ। ਤੇ ਹੁਣ ਅਸੀਂ ਇੱਕ ਵਧੀਆ ਤਰ੍ਹਾਂ ਨਾ ਤਿਆਰ ਕਰਦੇ ਹਾਂ ਚਟਨੀ।
ਬਸ ਇੱਕੋ ਹੀ ਗੱਲ ਆ ਕਿ ਪਾਣੀ ਬਿਲਕੁਲ ਨਹੀਂ ਲਾਗੇ ਲੱਗਣ ਦੇਣਾ। ਪਾਣੀ ਜਿਹੜਾ ਆ, ਬਾਅਦ ਵਿੱਚ ਵੀ ਆਪਾਂ ਜਦੋਂ ਬਣ ਜਾਂਦੀ ਚੀਜ਼, ਉਦੋਂ ਚਟਨੀ ਹੋਏ, ਅਚਾਰ ਹੋਏ, ਪਾਣੀ ਵਾਲਾ ਚਮਚਾ ਤੇ ਲੱਗਣਾ ਹੀ ਨਹੀਂ ਚਾਹੀਦਾ ਨਾ। ਅਚਾਰ ਖਰਾਬ ਵੀ ਤਾਂ ਹੀ ਹੁੰਦਾ ਜੇ ਪਾਣੀ ਵਾਲਾ ਉਹਨੂੰ ਕੋਈ ਚੀਜ਼ ਲੱਗਦੀ ਹੈ ਤੇ। ਆਹ ਹੁਣ ਮੈਂ ਨਾ ਉਹ ਅੱਧਾ ਕਿੱਲੋ ਤੁਹਾਨੂੰ ਦੱਸਿਆ ਅੰਬ ਸੀਗੇ, ਮੈਂ ਡੇਢ ਪਾ ਜਿਹੜੀ ਚੀਨੀ ਪਾਈ ਆ। ਡੇਢ ਪਾ ਤੁਸੀਂ ਆਪੇ ਹਿਸਾਬ ਲਾ ਲਓ ਵੀ 250 ਗ੍ਰਾਮ ਇੱਕ, ਤੇ 250 ਦਾ ਅੱਧ ਕਿੰਨਾ ਹੁੰਦਾ? 125 ਆ, ਪੌਣੇ ਕੁ 400 ਲਾ ਲਓ, ਇੰਨੀ ਕੁ ਮੈਂ ਚੀਨੀ ਪਾਈ ਆ। 375 ਗ੍ਰਾਮ ਚੀਨੀ ਪਾਈ ਮੈਂ, ਕਿਉਂਕਿ ਜ਼ਿਆਦਾ ਨਹੀਂ ਪਾ ਸਕਦੇ ਨਾ ਬਹੁਤ ਚੀਨੀ ਜ਼ਿਆਦਾ, ਫਿਰ ਬਹੁਤ ਮਿੱਠਾ ਨਹੀਂ, ਫਿਰ ਖੱਟਾ ਨਹੀਂ ਰਹੇਗਾ ਫਿਰ। ਇਹ ਥੋੜ੍ਹਾ ਜਿਹਾ ਫੂਡ ਕਲਰ ਹੈ, ਇਹ ਮੈਂ ਪਾਵਾਂਗੀ ਕਲਰ ਵਾਸਤੇ ਥੋੜ੍ਹਾ ਜਿਹਾ, ਮਾਸਾ ਕੁ ਜਿੰਨਾ ਪਾਇਆ ਮੈਂ, ਵੇਖੋ ਇੱਕੋ ਹੀ ਚੁੰਡੀ ਪਾਇਆ ਹੈ। ਇਹਦੇ ਵਿੱਚ ਮੈਂ ਪਾਣੀ ਪਾ ਲਵਾਂਗੀ। ਇਹ ਕੇਸਰ ਆ ਮੇਰੇ ਕੋਲ, ਥੋੜ੍ਹਾ ਜਿਹਾ ਕੇਸਰ ਦੇ ਆਪਾਂ ਜਿਹੜੇ ਧਾਗੇ ਆ ਉਹ ਵੀ ਪਾ ਦੇਵਾਂਗੇ ਦੋ ਚਾਰ। ਬਹੁਤ ਵਧੀਆ ਲੱਗਦੇ ਨੇ। ਇਹੋ ਜਿਹੀ ਚੀਜ਼ ਘਰੇ ਹੀ ਵਰਤਣੀ ਆ ਤੇ ਫਿਰ ਸੋਹਣੀ ਬਣਾਉਣੀ ਚਾਹੀਦੀ ਆ ਤੇ ਬਹੁਤ ਵਧੀਆ ਆ। ਘਰੇ ਵਰਤੋ ਭਾਵੇਂ ਬਾਹਰ ਵਰਤੋ, ਜੇ ਚੀਜ਼ ਹੈਗੀ ਆ ਤੇ ਫਿਰ ਤੇ ਲਾਉਣੀ ਚਾਹੀਦੀ ਆ। ਇਹ ਦੇਖੋ, ਹੁਣ ਮੈਂ ਵਿੱਚ ਪਾਣੀ ਪਾ ਲਿਆ ਤੇ ਇਹ ਨਾ ਮਿਲਾ ਕੇ ਪਾਣੀ ਰੱਖ ਲਿਆ ਵਿੱਚੇ, ਕੇਸਰ ਤੇ ਵਿੱਚੇ ਫੂਡ ਕਲਰ ਨੂੰ ਮੈਲਟ ਕਰ ਦਿੱਤਾ ਮੈਂ ਦੋਨਾਂ ਚੀਜ਼ਾਂ ਨੂੰ। ਇਹ ਮੋਟੀਆਂ ਇਲਾਇਚੀਆਂ ਦੇ ਦਾਣੇ ਆ ਤੇ ਇਹ ਬਰੀਕ ਇਲਾਇਚੀ ਆ ਮੇਰੇ ਕੋਲ। ਇਹ ਕੁੱਟ ਲਏ ਸੀ ਦਾਣੇ, ਮੈਂ ਬਰੀਕ ਕਰ ਲਏ ਸੀ, ਛਿੱਕੜਾਂ ਸਮੇਤ ਹੀ ਪਾ ਤੀਆਂ ਆ। ਇੱਕ ਦੋ ਇਲਾਇਚੀਆਂ ਜਿਹੜੀਆਂ ਨਿੱਕੀਆਂ, ਇਹ ਵੀ ਪਾ ਤੀਆਂ ਨੇ, ਕਿਉਂਕਿ ਚਟਨੀ ਥੋੜ੍ਹੀ ਆ ਤੇ ਮੈਂ ਥੋੜ੍ਹਾ ਹੀ ਸਮਾਨ ਪਾ ਰਹੀ ਆ। ਇਹ ਜਿਹੜਾ ਪਾਣੀ ਸੀ ਇਹ ਕੇਸਰ ਵਾਲਾ, ਉਹ ਵੀ ਮੈਂ ਪਾ ਤਾ ਹੈ ਫੂਡ ਵਾਲਾ। ਇਹ ਥੋੜ੍ਹਾ ਕਲਰ ਆ ਜਾਏਗਾ, ਬਸ ਕਲਰ ਵਾਸਤੇ ਹੀ ਪਾਇਆ ਏ। ਆਹ ਦੇਖੋ, ਕਲਰ ਕਿੱਡਾ ਸੋਹਣਾ ਹੋ ਗਿਆ ਹੈ। ਇਹ ਆਪਾਂ ਹੁਣ ਮਗਜ ਵੀ ਪਾ ਦੇਵਾਂਗੇ ਥੋੜ੍ਹੇ ਜਿਹੇ। ਆਪਣੀ ਮਰਜ਼ੀ ਨਾਲ ਜ਼ਿਆਦਾ ਵੀ ਪਾ ਸਕਦੇ ਆ, ਪਰ ਬਹੁਤ ਜ਼ਿਆਦਾ ਜਿਹੜੇ ਆ ਨਾ, ਉਹ ਵੀ ਠੀਕ ਨਹੀਂ ਆ। ਇੰਨੇ ਕੁ ਮਤਲਬ ਹਿਸਾਬ ਨਾਲ ਪਾਓ ਤੁਸੀਂ, ਜਿੰਨੇ ਕੁ ਮਤਲਬ ਜਿੱਦਾਂ ਕਿੱਲੋ ਅੰਬ ਹੋਏ ਤੇ 50 ਕੁ ਗ੍ਰਾਮ ਪਾਉਣੇ ਚਾਹੀਦੇ ਆ, ਇਸ ਤਰ੍ਹਾਂ। ਇੱਦਾਂ ਦੇ ਅੰਦਾਜ਼ੇ ਦੇ ਨਾਲ ਆਪਾਂ ਪਾ ਸਕਦੇ ਆ।
ਦੇਖੋ ਚਟਨੀ ਰਿੱਝ ਰਿੱਝ ਕੇ ਤੇ ਰੰਗ ਕਿੱਡਾ ਸੋਹਣਾ ਹੋ ਗਿਆ ਤੇ ਚਟਨੀ ਕਿੰਨੀ ਸੋਹਣੀ ਪਿਆਰੀ ਜਿਹੀ ਤਿਆਰ ਹੋ ਰਹੀ ਐ। ਤੇ ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਜੀ ਤੁਹਾਡੀ। ਇਹ ਥੋੜ੍ਹਾ ਜਿਹਾ ਨਮਕ ਪਾਇਆ ਜੀ ਮੈਂ, ਇੱਕੋ ਚਮਚਾ ਨਿੱਕਾ ਪਾਇਆ ਜੇ। ਇਹ ਚਿੱਟਾ ਨਮਕ ਪਾ ਤਾ ਸੀ ਆ, ਇੱਕ ਚਮਚੇ ਤੋਂ ਵੀ ਥੋੜ੍ਹਾ ਜਿਹਾ ਘੱਟ ਆ, ਇਹ ਮੈਂ ਕਾਲਾ ਨਮਕ ਪਾ ਤਾ। ਇਹ ਮੈਂ ਕਾਲੀਆਂ ਮਿਰਚਾਂ ਇੱਕ ਚਮਚਾ ਕੁੱਟੀਆਂ ਸੀ, ਉਹ ਪਾ ਤੀਆਂ। ਇਹ ਮੈਂ ਜੀਰਾ ਪੀਹ ਕੇ ਪਾਇਆ ਜੇ, ਕਿਉਂਕਿ ਇਹਨਾਂ ਚੀਜ਼ਾਂ ਦਾ ਟੇਸਟ ਬਹੁਤ ਆਉਂਦਾ ਚਟਨੀ ਦੇ ਵਿੱਚ। ਇਹ ਦੇਗੀ ਮਿਰਚ ਥੋੜ੍ਹੀ ਜਿਹੀ ਪਾ ਤੀ ਏ। ਦੇਖੋ ਕਿੰਨੀ ਵਧੀਆ ਚਟਨੀ ਬਣੀ ਐ, ਦੇਖਣ ਨੂੰ ਵੇਖੋ ਕਿੰਨਾ ਰੰਗ ਐਨ ਵਧੀਆ ਫਸਟ ਕਲਾਸ ਕਲਰ ਦਿੱਤਾ ਇਹਨੇ। ਇੱਦਾਂ ਹੀ ਇਹ ਕੱਚ ਦੇ ਡੱਬੇ ਦੇ ਵਿੱਚ ਠੰਡੀ ਹੋ ਜੇ ਤੇ ਕੱਚ ਦੇ ਡੱਬੇ ਦੇ ਵਿੱਚ ਭਰ ਕੇ ਇਹਨੂੰ ਫਰਿੱਜ ਵਿੱਚ ਰੱਖ ਛੱਡੋ ਤੇ ਤੁਸੀਂ ਮੰਨਣਾ ਨਹੀਂ, ਸਾਲ ਡੇਢ ਸਾਲ ਤੇ ਤੁਸੀਂ ਬਸ ਜਿੱਦਾਂ ਮਰਜ਼ੀ ਖਾਓ। ਜੇ ਬਹੁਤੀ ਬਣਾਣੀ ਤੇ ਬਹੁਤੀ ਬਣਾ ਕੇ ਰੱਖ ਸਕਦੇ ਹੋ, ਜੇ ਥੋੜ੍ਹੀ ਬਣਾਣੀ ਤੇ ਥੋੜ੍ਹੀ, ਤੇ ਦਿਨਾਂ 'ਚ ਹੀ ਮੁੱਕ ਜਾਂਦੀ ਏ। ਤੇ ਵੇਖੋ ਕਿੰਨੀ ਲੁੱਕ ਕਿੰਨੀ ਇਹਦੀ ਵਧੀਆ ਤੇ ਕਿੰਨੀ ਪਿਆਰੀ ਲੱਗਣ ਡਈ ਏ ਤੇ ਬਹੁਤ ਬੈਸਟ ਬਣੀ ਏ। ਜਿੰਨੀ ਮੈਂ ਚੀਨੀ ਪਾ ਤੀ ਏ, ਓਨੀ ਬਹੁਤ ਵਧੀਆ ਏ। ਜਿੱਦਾਂ ਹੁਣ ਕਿੱਲੋ ਅੰਬ ਤੇ 800 ਗ੍ਰਾਮ ਚੀਨੀ ਬਹੁਤ ਹੈ, ਤੇ ਜੇ ਬਹੁਤੇ ਖੱਟੇ ਅੰਬ ਤੇ ਕਿੱਲੋ ਹੀ ਅੰਬ ਤੇ ਕਿੱਲੋ ਹੀ ਚੀਨੀ ਪੈਂਦੀ ਹੈ। ਅਸਲੀ ਜਿਹੜਾ ਹਿਸਾਬ ਕਿਤਾਬ ਹੈ ਉਹ ਇਹੀ ਆ, ਕਿੱਲੋ ਅੰਬ ਤੇ ਕਿੱਲੋ ਹੀ ਚੀਨੀ। ਤੇ ਜੇ ਥੋੜ੍ਹੀ ਜਿਹੀ ਘੱਟ ਰੱਖ ਲੋਗੇ ਤੇ ਫਿਰ ਥੋੜ੍ਹੀ ਜਿਹੀ ਖੱਟੀ ਹੋ ਜੂਗੀ। ਤੇ ਮਿੱਠੀ ਮਿੱਠੀ ਖਾਣੀ ਆ ਵਾ ਤੇ ਫਿਰ ਤੇ ਇਹੀ ਸਿਸਟਮ ਰੱਖਣਾ ਪੈਣਾ। ਤੇ ਆਪਾਂ ਹੁਣ ਨਾ ਆਹ ਬਿਆਮ ਕੱਚ ਦਾ ਲਿਆ ਆ ਤੇ ਇਹਨੂੰ ਆਪਾਂ ਇਹਦੇ ਵਿੱਚ ਭਰਾਂਗੇ। ਦੇਖੋ ਕਿੰਨੀ ਸੋਹਣੀ ਆ, ਦੱਸੋ। ਕਿਤੇ ਪਾਣੀ ਕਿਤੇ ਵਿੱਚ ਨਹੀਂ ਹੈ, ਕਿਤੇ ਮਾਸਾ ਜਿੰਨਾ ਵੀ, ਤੇ ਇਹ ਪਾਣੀ ਨਾਲ ਫਿਰ ਖਰਾਬ ਹੋ ਜਾਂਦੀ ਹੈ ਨਾ, ਜੇ ਮਾਸਾ ਪਾਣੀ ਰਹਿ ਜੇ ਜਾਂ ਕੁਛ ਪਾਣੀ ਲੱਗ ਜੇ ਤੇ ਇਹਨੂੰ ਫਿਰ ਉੱਲੀ ਫੜ ਲੈਂਦੀ ਆ ਉਸੇ ਵੇਲੇ ਹੀ। ਤੇ ਆਹ ਹੁਣ ਠੰਡੀ ਹੋਣ ਡਈ ਆ, ਇਹ ਠੰਡੀ ਹੋਣ ਵਾਸਤੇ ਬਾਹਰ ਕੱਢੀ ਏ। ਵੀਡੀਓ ਜ਼ਰੂਰ ਵੇਖਿਆ ਕਰੋ ਮੇਰੇ ਭੈਣ ਭਰਾ, ਵੀਡੀਓ ਜ਼ਰੂਰ ਵੇਖਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਮੈਂ ਤਾਂ ਤੁਹਾਨੂੰ ਬਹੁਤ ਵਧੀਆ ਵਧੀਆ ਵਿਖਾਲਣ ਡਈ ਆ ਭਈ ਤੁਹਾਨੂੰ ਕੋਈ ਚੀਜ਼, ਚਲੋ ਜੇ ਵੈਸੇ ਤਾਂ ਸਾਰਿਆਂ ਨੂੰ ਸਾਰੀਆਂ ਚੀਜ਼ਾਂ ਬਣਾਉਣੀਆਂ ਆਉਂਦੀਆਂ ਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਪਰ ਜੇ ਕਿਸੇ ਬੱਚੇ ਨੂੰ ਜਾਂ ਕਿੱਦਾਂ ਮਤਲਬ ਨਹੀਂ ਕਿਸੇ ਨੂੰ ਆਉਂਦੀ ਤੇ ਉਹ ਵੇਖ ਕੇ ਬਣਾ ਸਕਦਾ ਏ। ਤੇ ਚੀਜ਼ ਉਹ ਹੁੰਦੀ ਆ ਜਿਹੜੀ ਬਣ ਜੇ ਤੇ ਜਿਹੜੀ ਖਰਾਬ ਨਾ ਹੋਵੇ ਚੀਜ਼, ਫਿਰ ਉਹ ਵੀਡੀਓ ਵੇਖਣ ਦਾ ਫਾਇਦਾ। ਹੁਣ ਆਪਾਂ ਪਹਿਲਾਂ ਡੂੰਘੇ ਦੇ ਵਿੱਚ ਕੱਢ ਲਵਾਂਗੇ ਸਾਰੀ ਚਟਨੀ ਜਿਹੜੀ ਆ, ਕਿਉਂਕਿ ਇਹਨੂੰ ਆਪਾਂ ਠੰਡੀ ਵੀ ਕਰਾਂਗੇ ਹੌਲੀ ਹੌਲੀ, ਅਜੇ ਗਰਮ ਹੈ ਇਹ।
ਉੱਦਾਂ ਇਹ ਮੈਂ ਥੋੜ੍ਹੀ ਜਿਹੀ ਚਟਨੀ ਬਣਾਈ ਆ ਤੇ ਇਹਦੀ ਮੈਂ ਵੀਡੀਓ ਪਾਤੀ ਆ, ਪਰ ਸਾਡੇ ਘਰ ਕਹਿੰਦੇ ਵੀ ਜ਼ਿਆਦਾ ਬਣਾਉਣੀ ਆ। ਹੁਣ ਮੈਂ ਅਗਲੀ ਵੀਡੀਓ ਜਿਹੜੀ ਹੈ ਨਾ, ਉਹ 2 ਕਿਲੋ ਅੰਬ ਮੰਗਵਾ ਕੇ ਤੇ ਉਹਦੀ ਬਣਾ ਕੇ ਤੇ ਫਿਰ ਮੈਂ ਵੀਡੀਓ ਚੜ੍ਹਾਵਾਂਗੀ। ਜ਼ਿਆਦਾ ਵੀ ਬਣਾ ਕੇ ਤੁਹਾਨੂੰ ਵਿਖਾਵਾਂਗੀ ਮੈਂ। ਤੇ ਇਹ ਹੁਣ ਠੰਡੀ ਹੋਣ ਵਾਸਤੇ ਰੱਖ ਦਿੱਤੀ ਆ। ਇਸ ਤੋਂ ਬਾਅਦ ਅਸੀਂ ਨਾ ਆਹ ਬਿਆਮ ਦੇ ਵਿੱਚ ਭਰ ਦੇਵਾਂਗੇ ਇਹਨੂੰ। ਤੇ ਦੇਖੋ ਕਿੰਨੀ ਵਧੀਆ ਚੀਜ਼ ਬਣੀ ਜੇ, ਫਸਟ ਕਲਾਸ ਚੀਜ਼ ਬਣੀ ਜੇ। ਤੇ ਇੱਦਾਂ ਬਣਾ ਲਓ। ਹੁਣ ਬਥੇਰਾ ਸੀਜ਼ਨ ਆਇਆ ਪਿਆ ਅੰਬਾਂ ਦਾ, ਕਿਉਂਕਿ ਬੱਚੇ ਸਕੂਲ ਜਾਂਦੇ ਨੇ ਤੇ ਜਿਹੜੇ ਸਕੂਲ ਬੱਚੇ ਜਾਂਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਵੈਸੇ ਹੋਣੀਆਂ ਹੀ ਚਾਹੀਦੀਆਂ ਆ। ਹਰ ਇੱਕ ਲੇਡੀ ਨੂੰ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਰੱਖਣੀਆਂ ਚਾਹੀਦੀਆਂ ਆ, ਕਿਉਂਕਿ ਬੱਚੇ ਜਿਹੜੇ ਸਕੂਲ ਜਾਂਦੇ ਨੇ, ਦਫ਼ਤਰਾਂ 'ਚ ਜਾਂਦੇ ਨੇ, ਟਿਫਨ ਜਾਂਦੇ ਨੇ ਜਿਸ ਤਰ੍ਹਾਂ, ਤੇ ਉਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਪਾਈ ਹੋਏ ਤੇ ਹੋਰ ਮਿੱਠਾ ਖਾਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਦੇਖੋ, ਡੱਬਾ ਭਰ ਜਾਣਾ, ਇਹ ਬਿਆਮ ਭਰ ਜਾਣਾ ਇਹਦੇ ਨਾਲ। ਬਿਆਮ ਇੱਦਾਂ ਹੀ ਜਿਹੜੇ ਆਉਂਦੇ ਰਹਿੰਦੇ ਆ, ਖਾਲੀ ਹੁੰਦੇ ਰਹਿੰਦੇ ਆ, ਉਹ ਡੱਬੇ ਜਿਹੜੇ ਹੁੰਦੇ ਆ ਪਹਿਲਾਂ ਦੇ ਜਿਹੜੇ ਲਿਆਂਦੇ ਹੁੰਦੇ ਕਿ ਚੀਜ਼ਾਂ ਪਾ ਕੇ, ਤੇ ਉਹੀ ਜਦੋਂ ਵਿਹਲੇ ਹੋ ਜਾਂਦੇ ਆ ਨਾ, ਤੇ ਉਹੀ ਸਾਡੇ ਕੰਮ ਲੱਗ ਜਾਂਦੇ ਆ। ਇਸ ਤਰ੍ਹਾਂ ਲਿਆਉਣ ਦੀ ਜ਼ਰੂਰਤ ਵੀ ਨਹੀਂ ਪੈਂਦੀ ਬਿਆਮਾਂ ਨੂੰ। ਆਹ ਦੇਖੋ, ਆਹ ਭਰ ਗਿਆ ਵਾ ਤੇ ਉਹ ਥੋੜ੍ਹੀ ਜਿਹੀ ਰਹਿ ਗਈ, ਉਹ ਕੋਈ ਹੋਰ ਡੱਬੀ ਖਾਲੀ ਕਰਾਂਗੇ, ਉਹਦੇ 'ਚ ਪਾ ਦੇਵਾਂਗੇ। ਤੇ ਪਹਿਲਾਂ ਉਹ ਖਾਧੀ ਜਾਊਗੀ, ਫਿਰ ਇਹ ਬਿਆਮ ਨੂੰ ਹੱਥ ਲੱਗ ਜਾਏਗਾ, ਬਿਆਮ ਦੇ ਵਿੱਚੋਂ ਕੱਢ ਲਏ, ਖਾਣੀ ਸ਼ੁਰੂ ਕਰ ਦਿਓ ਇੱਦਾਂ। ਇਹ ਇੱਕ ਵਧੀਆ ਚੀਜ਼ ਬਣੀ ਆ, ਫਸਟ ਕਲਾਸ ਚੀਜ਼ ਬਣੀ ਆ। ਢੱਕਣ ਦੇ ਉੱਤੇ ਤੁਸੀਂ ਨਾ ਫੋਇਲ ਪੇਪਰ ਵੀ ਲਗਾ ਕੇ ਨਾ, ਵਿੱਚ ਥੋੜ੍ਹਾ ਜਿਹਾ ਕੱਟ ਕੇ ਲਗਾ ਕੇ ਗੋਲ ਜਿਹਾ, ਤੇ ਇਹਦੇ ਵਿੱਚ ਕੱਸ ਕੇ, ਤੇ ਜੇ ਜ਼ਿਆਦਾ ਦੇਰ ਰੱਖਣੀ ਤੇ ਉੱਤੇ ਫੋਇਲ ਪੇਪਰ ਪਹਿਲਾਂ ਦੇ ਦਿਓ, ਫਿਰ ਢੱਕਣ ਬੰਦ ਕਰੋ। ਫਿਰ ਤੇ ਉਸ ਤੋਂ ਵੀ ਜ਼ਿਆਦਾ ਇਹਦਾ ਜਿਹੜਾ ਨਾ ਬਚਾਅ ਹੋ ਸਕਦਾ ਹੈ। ਫਿਰ ਤੇ ਖਰਾਬ ਹੀ ਨਹੀਂ ਉਹਨਾਂ ਹੁੰਦੀ, ਬਿਲਕੁਲ ਵੀ ਨਹੀਂ ਹੁੰਦੀ, ਉੱਦਾਂ ਵੀ ਨਹੀਂ ਹੁੰਦੀ, ਪਰ ਫਿਰ ਵੀ ਥੋੜ੍ਹਾ ਜਿਹਾ ਬਚਾਅ ਕਰਨ ਵਾਸਤੇ ਵੀ ਮਤਲਬ ਬਹੁਤ ਹੀ ਜ਼ਿਆਦਾ ਹੀ ਬੇਪਰਵਾਹ ਬੰਦਾ ਹੋ ਕੇ ਤੇ ਵਰਤਦਾ ਚੀਜ਼। ਗੁੱਡ ਬਾਏ, ਮਿਲਦੇ ਆ ਜੀ ਅਗਲੀ।